ਸਾਂਝੇ ਘਰ ਨਾਲ ਜੁੜੇ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜਗਰੂਪ ਵੀ ਸਤਿ ਸ਼੍ਰੀ ਅਕਾਲ ਬੁਲਾ ਰਿਹਾ।
ਹਾਂਜੀ।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।
ਹਾਂਜੀ।
ਅਕਸਰ ਜਿਹੜੇ ਸਾਂਝੇ ਘਰ ਦੇ ਵਿੱਚ ਆਪਣੇ ਭੈਣ ਭਰਾ ਆਉਂਦੇ ਆ, ਉਹ ਕਹਿੰਦੇ ਤੁਹਾਡਾ ਫੂਡ ਬਹੁਤ ਹੀ ਸਵਾਦ ਹੁੰਦਾ, ਕੁਆਲਿਟੀ ਦਾ ਫੂਡ ਹੁੰਦਾ। ਤਾਂ ਅਸੀਂ ਅੱਜ ਸੋਚਿਆ ਕਿ ਕਿਉਂ ਨਾ ਇਹ ਦਿਖਾਇਆ ਜਾਵੇ ਕਿ ਸਾਡੀ ਕਿਚਨ ਦੇ ਵਿੱਚ ਕੀ ਕੀ ਬਣਦਾ। ਵੈਸੇ ਤਾਂ ਬਹੁਤ ਕੁਝ ਬਣਦਾ ਆ, ਪਰ ਸਾਡੇ ਕਾਫੀ ਮਸ਼ਹੂਰ ਨੇ ਪਰੌਂਠੇ, ਤੰਦੂਰ ਦੇ ਪਰੌਂਠੇ। ਇੱਥੇ ਅਲੱਗ-ਅਲੱਗ ਤਰ੍ਹਾਂ ਦੇ ਪਰੌਂਠੇ ਆ। ਜਗਰੂਪ, ਕਿਹੜੇ-ਕਿਹੜੇ ਪਰੌਂਠੇ ਆ?
ਆਪਣਾ ਆਲੂ ਪਰਾਂਠਾ ਹੈ, ਗੋਭੀ ਪਰਾਂਠਾ ਮਿਕਸ ਹੈ, ਅਨੀਅਨ ਹੈ।
ਅੱਛਾ, ਤੇ ਆਪਣਾ ਮਸ਼ਹੂਰ ਪਰੌਂਠਾ ਕਿਹੜਾ ਆ?
ਹਾਂਜੀ। ਮਿਕਸ ਪਰਾਂਠਾ।
ਮਿਕਸ ਪਰੌਂਠਾ।
ਹਾਂਜੀ।
ਮਿਕਸ ਪਰੌਂਠਾ ਸਾਂਝੇ ਘਰ ਦਾ ਜਗਰੂਪ ਦੇ ਅਨੁਸਾਰ ਬੜਾ ਮਸ਼ਹੂਰ ਆ। ਮੈਨੂੰ ਤਾਂ ਤਕਰੀਬਨ ਸਾਰੇ ਹੀ ਵਧੀਆ ਲੱਗਦੇ ਆ, ਕਿਉਂਕਿ ਬਣੀ ਬਣਾਈ ਜਿਹੜੀ ਵੀ ਮਿਲ ਜਾਵੇ ਮੇਰੇ ਲਈ ਉਹ ਵਧੀਆ ਹੀ ਹੁੰਦੀ ਹੈ। ਸੋ ਅੱਜ ਆਪਾਂ ਜਗਰੂਪ ਨੂੰ ਦੇਖਦੇ ਹਾਂ ਕਿ ਇਹ ਇੱਥੇ ਮਿਕਸ ਪਰੌਂਠਾ ਕਿਵੇਂ ਤਿਆਰ ਕਰਦਾ ਤੇ ਕਿੰਨੀ ਕੁ ਇਹਦੀ ਐਫਰਟ ਆ ਕਿ ਇੱਥੋਂ ਫੂਡ ਤਿਆਰ ਹੋ ਕੇ ਕਸਟਮਰ ਦੇ ਟੇਬਲ ਤੇ ਜਾਵੇ। ਉਹ ਮਿਹਨਤ ਵੀ ਜ਼ਰੂਰ ਦੇਖਣੀ ਚਾਹੀਦੀ ਹੈ ਸਾਨੂੰ, ਕਿਉਂਕਿ ਕਈ ਵਾਰ ਹੁੰਦਾ ਕਿ ਅਸੀਂ ਬਹੁਤ ਛੇਤੀ ਕਹਿ ਦਿੰਦੇ ਇਹਦੇ ਵਿੱਚ ਆ ਨਹੀਂ ਜਾਂ ਆਹ ਆ। ਮੈਨੂੰ ਲੱਗਦਾ ਸਪੈਸ਼ਲੀ ਗਰਮੀ ਦੇ ਵਿੱਚ ਤੰਦੂਰ ਦੇ ਕੋਲ ਖੜਨਾ ਕਿੰਨਾ ਕੁ ਸੌਖਾ ਔਖਾ, ਇਹ ਚੀਜ਼ ਵੀ ਅਸੀਂ ਇਗਨੋਰ ਨਹੀਂ ਕਰ ਸਕਦੇ। ਤੇ ਨਾਲ ਦੀ ਨਾਲ ਅਸੀਂ ਦੇਖਦੇ ਹਾਂ ਤੰਦੂਰ ਦਾ ਪਰੌਂਠਾ, ਮਿਕਸ ਪਰੌਂਠਾ ਕਿਵੇਂ ਬਣਦਾ ਤੇ ਜਗਰੂਪ ਕਿਵੇਂ ਬਣਾਉਂਦਾ। ਜਗਰੂਪ, ਅੱਜ ਪਰੌਂਠਾ ਟਰਾਈ ਕਰਦੇ ਹਾਂ, ਸਾਨੂੰ ਦਸ ਪਰੌਂਠਾ ਕਿਵੇਂ ਬਣਦਾ ਤੰਦੂਰ ਦਾ।
ਠੀਕ ਹੈ ਜੀ। ਇਹ ਹਾਂਜੀ।
ਮਿਕਸ ਬਣਾ ਰਹੇ ਹਾਂ ਹਨਾ? ਹੂੰ ਹੂੰ
ਇਹ ਆਪਣੇ ਮੈਸ ਆਲੂ।
ਆਲੂ ਮੈਸ਼ ਕਰ ਲਏ ਪਹਿਲਾਂ।
ਹਾਂਜੀ, ਕਿਤੇ ਹੋਏ ਜੀ।
ਅੱਛਾ,
साथ में हरी मिर्च,
ਠੀਕ ਆ।
प्याज।
ਹਰੀ ਮਿਰਚ ਤਕਰੀਬਨ ਸਾਰੇ ਕਸਟਮਰ ਪਵਾਉਂਦੇ ਆ ਜਾਂ ਦੱਸ ਦਿੰਦੇ ਆ?
ਹੈ ਨਹੀਂ, ਪਹਿਲੇ ਕਹਿ ਦਿੰਦੇ ਵੀ ਜਿਨ੍ਹਾਂ ਨੇ ਸਪਾਈਸੀ ਖਾਣਾ ਹੋਵੇ।
ਠੀਕ ਆ।
ਇਹ ਪਨੀਰ ਹੋ ਗਿਆ ਆਪਣਾ।
ਪਨੀਰ ਘਰ ਦਾ, ਇਹ ਦੱਸਣਾ ਨਹੀਂ ਭੁੱਲਣਾ।
ਹਾਂਜੀ। ਹਾਂਜੀ। ਨਾਲੇ ਧਨੀਆ ਹੋ ਗਿਆ।
ਠੀਕ ਆ। ਤੇ ਹੋਰ ਮਸਾਲੇ ਹੈ ਜਿਹੜੇ ਇਹਨੂੰ ਜ਼ਿਆਦਾ ਸਵਾਦ ਬਣਾਉਂਦੇ ਆ?
ਹਾਂਜੀ। ਹਾਂਜੀ। ਆਪਣਾ ਜੀਰਾ ਪਾਊਡਰ, ਧਨੀਆ ਪਾਊਡਰ, ਨਮਕ।
ਅੱਛਾ, ਠੀਕ ਆ।
हाँ जी।
ਮੇਰੇ ਹਿਸਾਬ ਨਾਲ ਐਡ ਕਰਦੀ ਆ, ਪਰੌਂਠਾ ਮੈਂ ਖਾਣਾ ਹੈ।
फिर तो रेड चिल्ली भी ऐड कर देते हैं थोड़ी।
ਹਾਂ, ਰੈੱਡ ਚਿੱਲੀ ਵੀ ਐਡ ਕਰ ਸਕਦਾ, ਇਹ ਮੇਰੀ ਫੇਵਰੇਟ ਆ।
हाँ जी। बस जी।
ਇਹ ਗੱਲ ਹੈਗੀ ਆ ਕਿ ਜਦ ਕਸਟਮਰ ਰਿਪੀਟ ਹੁੰਦੇ ਆ, ਸਾਡੇ ਸਟਾਫ ਨੂੰ ਵੀ ਪਤਾ ਲੱਗ ਜਾਂਦਾ ਕਿ ਇਹਨਾਂ ਦਾ ਟੇਸਟ ਕਿੱਦਾਂ ਦਾ ਆ।
हाँ जी।
ਸੋ ਉਹਨੂੰ ਆਟੋਮੈਟਿਕਲੀ ਪਤਾ ਸੀ ਕਿ ਮੈਨੂੰ ਮਿਰਚਾਂ ਪਸੰਦ ਨੇ, ਉਹਨੇ ਕਿਹਾ ਰੈੱਡ ਚਿੱਲੀ ਐਡ ਕਰ ਦਿੰਦੇ ਆ। ਲਓ ਜੀ, ਪੇੜੇ ਦੇ ਵਿੱਚ ਪਾਤਾ ਮਸਾਲਾ ਹੈ।
ਆਪਾਂ ਇੱਥੇ ਕਣਕ ਦਾ ਆਟਾ ਹੀ ਵਰਤਦੇ ਹਾਂ ਨਾ ਜਗਰੂਪ?
ਹਾਂਜੀ, ਕਣਕ ਦਾ ਹੀ।
ਠੀਕ ਆ। ਲਓ ਜੀ, ਤੰਦੂਰ ਵਾਲਾ ਪਰੌਂਠਾ ਜਗਰੂਪ ਨੇ ਤੰਦੂਰ ਦੇ ਵਿੱਚ ਲਾਤਾ। ਜਗਰੂਪ, ਸੇਕ ਕਿੰਨਾ ਕੁ ਲੱਗਦਾ?
ਸੇਕ ਤਾਂ ਹੁਣ
ਲੱਗਦਾ ਹੈ?
ਲੱਗਦਾ ਹੀ ਹੈ।
ਨਹੀਂ, ਕਾਫੀ ਸੇਕ ਆ। ਖੈਰ, ਕੋਲ ਖੜਿਆਂ ਨੂੰ ਵੀ ਸੇਕ ਇੰਨਾ ਮਾਰਦਾ ਹੈ ਤੇ ਅਸੀਂ ਧੰਨਵਾਦੀ ਹਾਂ ਕਿ ਜਿਹੜੇ ਇਹ ਸਾਨੂੰ ਫੂਡ ਰੈਡੀ ਕਰਕੇ ਟੇਬਲ ਤੇ ਪਹੁੰਚਾਉਂਦੇ ਆ ਔਰ ਇੰਨੀ ਜ਼ਿਆਦਾ ਸਫਾਈ ਦੇ ਨਾਲ। ਤੰਦੂਰ 'ਚ ਕਿੰਨਾ ਕੁ ਟਾਈਮ ਲੱਗਦਾ ਹੈ ਜਗਰੂਪ ਇਹਨੂੰ? ਪੰਜ ਚਾਰ ਮਿੰਟ ਜਾਂ ਇਹ ਤੋਂ ਘੱਟ ਹੀ?
ਇਹ ਤੋਂ ਘੱਟ।
ਇਹ ਤੋਂ ਘੱਟ, ਕਿਉਂਕਿ ਸੇਕ ਵੀ ਕਾਫੀ ਆ।
ਤਿੰਨ ਤਿੰਨ ਕੁ ਮਿੰਟ।
ਤਿੰਨ ਕੁ ਮਿੰਟ। ਤਾਂ ਬਹੁਤ ਸੋਹਣਾ ਰੜੀ ਜਾਂਦਾ ਪਰੌਂਠਾ। ਹੌਲੀ ਹੌਲੀ ਮੈਂ ਵੀ ਸਿੱਖ ਹੀ ਲੈਣੇ ਆ। ਲਓ ਜੀ, ਪਰੌਂਠਾ ਦੋ ਤਿੰਨ ਮਿੰਟਾਂ ਦੇ ਵਿੱਚ ਬਣ ਕੇ ਰੈਡੀ ਹੋ ਗਿਆ। ਇਹ ਸਾਂਝੇ ਘਰ ਦਾ ਮਸ਼ਹੂਰ ਸਪੈਸ਼ਲ ਮਿਕਸ ਪਰੌਂਠਾ ਤੰਦੂਰ ਵਾਲਾ। ਸਪੈਸ਼ਲ ਤੰਦੂਰ ਦਾ ਪਰੌਂਠਾ ਬਣ ਕੇ ਰੈਡੀ ਹੋ ਗਿਆ, ਟੇਬਲ ਤੇ ਆ ਗਿਆ। ਸਭ ਤੋਂ ਪਹਿਲਾਂ ਤਾਂ ਇਹਦੇ ਲਈ ਸੱਚੀ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਟੇਬਲ ਦੇ ਉੱਤੇ ਬੈਠਿਆਂ ਨੂੰ ਰੋਟੀ ਮਿਲ ਰਹੀ ਆ ਤੇ ਸਾਂਝੇ ਘਰ ਦਾ ਸਪੈਸ਼ਲ ਤੰਦੂਰ ਵਾਲਾ ਪਰੌਂਠਾ। ਇਹਦੇ ਵਿੱਚ ਖਾਸੀਅਤ ਇਹ ਆ ਕਿ ਸਾਡੇ ਕੋਲ ਦਹੀਂ, ਲੱਸੀ ਤੇ ਜਿਹੜਾ ਬਟਰ ਹੈਗਾ ਸਾਂਝੇ ਘਰ ਦੇ ਵਿੱਚ, ਉਹ ਘਰ ਦਾ ਆ ਬਣਿਆ ਹੋਇਆ। ਸੋ ਆਪਸ਼ਨਸ ਨੇ ਕਿ ਅਸੀਂ ਇਹ ਦਹੀਂ, ਲੱਸੀ, ਬਟਰ, ਅਚਾਰ ਦੇ ਨਾਲ ਵੀ ਖਾ ਸਕਦੇ ਹਾਂ ਪਰੌਂਠਾ ਤੇ ਚਾਹ ਦੇ ਨਾਲ ਵੀ, ਸਾਰੀਆਂ ਚੀਜ਼ਾਂ ਨਾਲ ਬੜਾ ਵਧੀਆ ਲੱਗਦਾ ਆ। ਹੁਣ ਇਹਨੂੰ ਖਾ ਕੇ ਮੈਂ ਦੱਸਦੀ ਹਾਂ ਵੀ ਇਹਦਾ ਟੇਸਟ ਕਿੱਦਾਂ ਦਾ ਆ। ਸਾਂਝੇ ਘਰ ਦੀ ਬਣੀ ਹੋਈ ਮੱਖਣੀ, ਵਾਹ ਜੀ ਵਾਹ, ਤੇ ਤੰਦੂਰ ਵਾਲਾ ਪਰੌਂਠਾ, ਕੀ ਕਹਿਣੇ ਆ ਇਹਦੇ ਤਾਂ।
ਵਾਕਈ ਵਾਕਈ ਜਿਹੜੇ ਸਾਰੇ ਕਹਿੰਦੇ ਆ ਵੀ ਇਹ ਸਪੈਸ਼ਲਟੀ ਆ, ਇਹ ਹੈ ਹੀ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਸੋ ਜਦੋਂ ਵੀ ਤੁਸੀਂ ਆਵੋ, ਸਾਂਝੇ ਘਰ ਦਾ ਫੂਡ ਜ਼ਰੂਰ ਟਰਾਈ ਕਰੋ। ਤੇ ਬਾਕੀ ਆਪਾਂ ਅਗਲੀ ਵੀਡੀਓ ਦੇ ਵਿੱਚ ਹੋਰ ਇਦਾਂ ਕੋਈ ਨਵੀਂ ਤੋਂ ਨਵੀਂ ਡਿਸ਼ ਤੁਹਾਨੂੰ ਬਣਦੀ ਦਿਖਾਵਾਂਗੇ ਤੇ ਟੇਸਟ ਕਰਕੇ ਵੀ ਦੱਸਾਂਗੇ। ਜਦ ਤੁਸੀਂ ਵੀ ਆਵੋ, ਜ਼ਰੂਰ ਟੇਸਟ ਕਰੋ ਸਾਂਝੇ ਘਰ ਦਾ ਬਣਿਆ ਫੂਡ। ਸਤਿ ਸ਼੍ਰੀ ਅਕਾਲ।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।